ਮੇਲਾ ਬਾਬਾ ਕਾਲਾ ਮਾਹਰ ਪਿੰਡ ਚੰਬਾ ਕਲਾਂ ਅੱਜ ਪਹਿਲੀ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ Tarn Taran ਨੇੜੇ ਚੋਹਲਾ ਸਾਹਿਬ ਪਿੰਡ ਚੰਬਾ ਕਲਾਂ ਵਿਖੇ ਧੰਨ ਧੰਨ ਬਾਬਾ ਕਾਲਾ ਮਾਹਰ ਜੀ ਦੇ ਦਰਬਾਰ ਤੇ ਸਾਲਾਨਾ ਗੁਰਮਤਿ ਜੋੜ ਮੇਲਾ ਅਤੇ ਖੇਡ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮਹਾਂਪੁਰਖ ਬਾਬਾ ਮਲਕੀਤ ਸਿੰਘ ਜੀ ਦੀ ਦੇਖ ਰੇਖ ਹੇਠ ਮਿਤੀ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਬੜੀ ਸ਼ਰਧਾ ਪੂਰਵਕ ਅਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਅੱਜ ਪਹਿਲੀ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬ ਮਿਤੀ ਬਾਈ ਫਰਵਰੀ ਦੋ ਹਜ਼ਾਰ ਪੱਚੀ ਦਿਨ ਸ਼ੁ- ਸ਼ਨੀਵਾਰ ਨੂੰ ਆਰੰਭ ਕੀਤੇ ਗਏ, ਜਿਸ ਦੇ ਭੋਗ ਪਰਸੋਂ ਰੋਜ਼ ਮਿਤੀ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਪਾਏ ਜਾਣਗੇ ਅਤੇ ਦੂਸਰੀ ਲੜੀ ਦੇ ਸ੍ਰੀ ਅਖੰਡ ਪਾਠ ਸਾਹਿਬ ਮਿਤੀ ਚੌਵੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਰੰਭ ਕੀਤੇ ਜਾਣਗੇ, ਜਿਨ੍ਹਾਂ ਦੇ ਭੋਗ ਮਿਤੀ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਦਿਨ ਬੁੱਧਵਾਰ ਨੂੰ ਪਾਏ ਜਾਣਗੇ। ਉਸ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਧਾਰਮਿਕ ਦੀਵਾਨ ਸੱਜਣਗੇ। ਇਸ ਸਮੇਂ ਪਹੁੰਚ ਰਹੇ ਗੁਰੂ ਘਰ ਦੇ ਮਹਾਨ ਬੁਲਾਰੇ ਜਿਵੇਂ ਕਿ ਭਾਈ ਭਗਵੰਤ ਸਿੰਘ ਸੂਰਵਿੰਡ ਕਵੀਸ਼ਰੀ ਜਥਾ ਅਤੇ ਭਾਈ ਮੱਸਾ ਸਿੰਘ ਸਭਰਾ ਕਵੀਸ਼ਰੀ ਜਥਾ ਅਤੇ ਸੰਤ ਸਿਪਾਹੀ ਸਿਸਟਰ ਕਵੀਸ਼ਰੀ ਜਥਾ ਸਰਹਾਲੀ ਕਲਾਂ ਵਾਲੇ ਸੰਗਤਾਂ ਨੂੰ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਅਤੇ ਹੋਰ ਵੀ ਵੱਖ-ਵੱਖ ਬੁਲਾਰੇ ਆਪਣੀ ਆਪਣੀ ਹਾਜ਼ਰੀ ਲਵਾਉਣਗੇ ਅਤੇ ਸ਼ਾਮ ਨੂੰ ਵੱਡੇ ਪੱਧਰ ਤੇ ਕਬੱਡੀ ਮੈਚ ਕਰਵਾਏ ਜਾ ਰਹੇ ਹਨ। ਗੁਰੂ ਕਾ ਲੰਗਰ ਅੱਜ ਤੋਂ ਹੀ ਅਟੁੱਟ ਵਰਤ ਰਿਹਾ ਹੈ। ਇਲਾਕਾ ਨਿਵਾਸੀ, ਨਗਰ ਨਿਵਾਸੀ ਅਤੇ ਦੇਸ਼ਾਂ ਵਿਦੇਸ਼ਾਂ ਦੀਆਂ ਐਨ ਆਰ I ਸੰਗਤਾਂ ਨੂੰ ਬੇਨਤੀ ਹੈ, ਗੁਰਮਤਿ ਮੇਲੇ ਵਿੱਚ ਪਹੁੰਚ ਕੇ ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਮੇਲਾ ਜੀ Singha Tv ਤੇ ਲਾਈਵ ਦੇਖੋ। ਦੱਸ ਰਹੇ ਹਨ ਮਹਾਂਪੁਰਖ ਬਾਬਾ ਮਲਕੀਤ ਸਿੰਘ ਜੀ ਅਤੇ ਸੇਵਾਦਾਰ ਸਵਿੰਦਰ ਸਿੰਘ ਜੀ ਅਤੇ ਸਰਪੰਚ ਸਰਦਾਰ ਲਵਪ੍ਰੀਤ ਸਿੰਘ ਜੀ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ। ਵੀਡੀਓ ਦਾ ਬਾਕੀ ਭਾਗ ਜਲਦ ਹੀ ਦਿਖਾਵਾਂਗੇ।
ਬਾਬਾ ਮਲਕੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੱਤਰਕਾਰ ਜਸਵੀਰ ਸਿੰਘ। ਬਾਬਾ ਕਾਲਾ ਮੱਧ ਦਰਬਾਰ ਤੇ ਪਤਾ ਲੱਗਾ ਕਿ ਗੁਰੂ ਸਾਹਿਬ ਦੇ ਪ੍ਰਕਾਸ਼ ਹੋ ਗਏ ਨੇ, ਅੱਜ ਤੋਂ ਹੀ ਮੇਲਾ ਸ਼ੁਰੂ ਨੇ। ਆਪਣੇ ਵੱਲੋਂ ਕੋਈ ਵਿਚਾਰ ਦੱਸਣਾ ਚਾਹੋ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁੱਖ ਦੇ ਸੇਵਾਦਾਰ ਬਾਬਾ ਕਾਲਾ ਮਾਹਰ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਦਰਸ਼ਨ ਦੇਣ। ਅੱਜ ਤੋਂ ਅਖੰਡ ਪਾਠ ਸਾਹਿਬ ਆਰੰਭ ਹੋ ਗਏ ਨੇ, ਪਰਸੋਂ ਨੂੰ ਭੋਗ ਪੈਣਗੇ, ਫਿਰ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ। ਔਰ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸੇਵਾ ਕਰਨ। ਸਰਪੰਚ ਸਾਹਿਬ ਟਾਈਲਾਂ ਲਵਾ ਰਹੇ ਨੇ, ਜਿੰਨੀ ਵੀ ਹੋ ਸਕੇ ਹੱਥੀਂ ਸੇਵਾ ਸੰਗਤਾਂ ਆ ਕੇ ਕਰਨ। ਚੜ੍ਹਦੀਆਂ ਕਲਾ ਹੋ ਰਹੀਆਂ ਨੇ, ਹਰ ਪਾਸੋਂ ਮਹਾਰਾਜ ਦੀ ਮਿਹਰ, ਟਾਈਲਾਂ ਲੱਗ ਰਹੀਆਂ ਨੇ। ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਦਰਸ਼ਨ ਦੇਣ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਵਪ੍ਰੀਤ ਸਿੰਘ ਸਰਪੰਚ ਜੀ, ਮੈਨੂੰ ਪਤਾ ਲੱਗਾ ਆਪ ਜੀ ਚੰਬਾ ਕਲਾਂ ਦੇ ਸਰਪੰਚ ਹੋ।
ਹਾਂਜੀ।
ਬਾਬਾ ਕਾਲਾ ਮਾਹ ਦਰਬਾਰ ਤੇ ਬੜੀ ਜ਼ੋਰਾਂ ਸ਼ੋਰਾਂ ਨਾਲ ਸੇਵਾਵਾਂ ਚੱਲ ਰਹੀਆਂ ਨੇ। ਆਪਣੇ ਵੱਲੋਂ ਵਿਚਾਰ ਦੇਵੋਗੇ ਕੋਈ ਕਿ ਜਿਵੇਂ ਤੁਸੀਂ ਵੀ ਸਰਪੰਚੀ ਵਿੱਚ ਹਿੱਸਾ ਪਾਉਂਦੇ ਹੋਏ ਤੇ ਬਾਬਾ ਜੀ ਦੇ ਦਰਬਾਰ ਤੇ ਸੇਵਾ ਵੀ ਕਰ ਰਹੇ ਹੋ, ਆਪਣੇ ਵੱਲੋਂ ਕੋਈ ਵਿਚਾਰ ਦੇਣਾ ਚਾਹੋ ਸੰਗਤਾਂ ਨੂੰ?
ਵਿਚਾਰ ਇੱਦਾਂ ਜੀ, ਮੇਰਾ ਦੋਸਤ ਆ ਇੱਕ, ਇਹਨਾਂ ਰਾਜੂ ਵੀਰ ਵੱਲੋਂ ਨਾ ਫੋਨ ਕੀਤਾ ਗਿਆ ਸੀ ਕਿ ਆਪਣੇ ਬਾਬਾ ਕਾਲਾ ਮਹਿਰ ਜੀ ਦੇ ਦਰ ਦੇ ਉੱਤੇ ਮੇਲਾ ਲੱਗਣਾ ਹੈ, ਜਿਹਦੇ ਵਿੱਚ ਮਤਲਬ ਆਪਣੀ ਜਗ੍ਹਾ ਨੂੰ ਪੱਕਾ ਕਰਨ ਦੀ ਅਪੀਲ ਕੀਤੀ ਸੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਸੋ ਆਪਾਂ ਚਲੋ ਮੱਦੇ ਰਾਏ ਰੱਖਦੇ ਹੋਏ, ਠੀਕ ਹੈ, ਟਾਈਲਾਂ ਦਾ ਕੰਮ ਕਰਵਾ ਰਹੇ ਹਾਂ।
ਹੂੰ। ਅੱਛਾ ਜੀ, ਬਾਬਾ ਜੀ ਦਰਬਾਰ ਤੇ ਜੋ ਟੈਲਾਂ ਲੱਗ ਰਹੀਆਂ, ਆਪ ਜੀ ਸੰਗਤਾਂ ਨਾਲ ਰਲ ਕੇ ਸੇਵਾਵਾਂ ਕਰਾ ਰਹੇ ਜੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸੰਗਤਾਂ ਦੇ ਸਾਥ।
ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਿਵੇਂ ਕਿ ਆਪ ਸਮਾਜ ਦੀ ਸੇਵਾ ਕਰਦੇ ਹੋ, ਨਗਰ ਦੀ ਸੇਵਾ ਕਰਦੇ ਹੋ, ਉੱਥੇ ਗੁਰਮਤਿ ਦੀ ਸੇਵਾ ਵਿੱਚ ਵੀ ਇੰਟਰਸਟ ਰੱਖਦੇ ਜੋ, ਆਪਣਾ ਰੁਝਾਨ ਨੂੰ ਰੱਖਦਾ ਜੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਗੁਰਮਤਿ ਵਿੱਚ ਇੰਟਰਸਟ ਰੱਖਦੇ।
ਅੱਛਾ ਜੀ। ਇਹ ਬਾਬਾ ਕਾਲਾ ਮਾਰ ਜੀ ਦੇ ਦਰਬਾਰ ਦੇ ਇਸ ਵਕਤ ਤੁਹਾਡੇ ਨਾਲ ਖੜੇ ਨੇ ਬਾਬਾ ਮਲਕੀਤ ਜੀ ਦੀ ਮਹਾਂਪੁਰਖ, ਜੋ ਸੇਵਾ ਕਰਾ ਰਹੇ, ਮੇਲਾ ਕਰਾ ਰਹੇ ਨਾਲ। ਹਾਂ, ਆਪ ਜੀ ਨੌਜਵਾਨਾਂ ਨੂੰ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੋਗੇ? ਨੌਜਵਾਨ ਹੋ, ਸਰਪੰਚ ਬਣੇ ਹੋ।
ਨੌਜਵਾਨਾਂ ਨੂੰ ਇਹੀ ਮੈਸੇਜ ਹੈ ਜੀ, ਵੱਧ ਤੋਂ ਵੱਧ ਗੁਰਦੁਆਰੇ ਆਓ, ਸੇਵਾ ਕਰੋ ਅਤੇ ਗੁਰੂ ਘਰ ਨਾਲ ਜੁੜੋ।
ਗੁਰੂ ਘਰ ਨਾਲ ਜੁੜੋ। ਆਪ ਜੀ ਹੋਰ ਵਿਚਾਰਾਂ ਨਾਲ ਜੋੜਨਾ ਚਾਹੁੰਦੇ ਹੋ ਜੋ ਮੈਂ ਆਪ ਜੀ ਨਾਲ ਸ਼ੇਅਰ ਕਰਨ ਜਾ ਰਿਹਾ।
ਹਾਂਜੀ।
ਆਪ ਜੀ ਨੌਜਵਾਨ ਹੋ ਪੰਜਾਬ ਦੇ, ਨਸ਼ਿਆਂ ਤੋਂ ਬਚੋ, ਬੁਰਾਈਆਂ ਤੋਂ ਬਚੋ, ਗੁੰਡਾਗਰਦੀ ਨੂੰ ਛੱਡ ਕੇ ਮਨੁੱਖਤਾ ਦੀ ਸੇਵਾ ਵਿੱਚ ਆਓ, ਜਿਵੇਂ ਆਪ ਜੀ ਮਨੁੱਖਤਾ ਦੀ ਸੇਵਾ ਵਿੱਚ ਡਟੇ ਹੋ, ਜਿਵੇਂ ਗੁਰਮਤਿ ਵਿਚਾਰਾਂ ਸੰਬੰਧੀ, ਨਗਰ ਦੇ ਸੇਵਾ ਸੰਬੰਧੀ।
ਹਾਂਜੀ। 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 ਹਾਂਜੀ।
ਆਪ ਜੀ ਇਹੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਹਾਂਜੀ ਹਾਂਜੀ, ਇਹੀ ਕਹਿਣਾ ਚਾਹੂੰਗਾ ਵੀ ਸਾਰੇ ਰਲ ਮਿਲ ਕੇ ਆਪਾਂ ਸਾਥ ਦੇਈਏ ਗੁਰੂ ਘਰ ਨਾਲ।
ਪੰਜਾਬ ਸੋਹਣਾ ਤਾਂ ਹੀ ਬਣ ਸਕਦਾ ਤੁਹਾਡੇ ਵਰਗੇ ਨੌਜਵਾਨ ਅੱਗੇ ਵਧ ਕੇ ਸਮਾਜ ਦੀ ਸੇਵਾ ਤੇ ਗੁਰਮਤਿ ਦਾ ਗਿਆਨ ਕੋਲ ਰੱਖਦੇ ਹੋਣ ਤੇ ਸਮਾਜ ਆਪਣੇ ਆਪ ਹੀ ਹੀਰੇ ਵਾਂਗੂ ਚਮਕ ਜਾਂਦਾ ਹੈ।
ਪੰਜਾਬ ਸੋਹਣਾ ਬਣੂਗਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਸਾਰਿਆਂ ਦੇ ਸਾਥ ਨਾਲ ਹੀ ਹੈ ਜੀ ਜੋ ਵੀ ਹੁੰਦਾ।
ਹਾਂ, ਇਹ ਕੀ ਨਾਂ ਦੱਸਿਆ ਆਪ ਜੀ ਦਾ?
ਮੇਰਾ ਨਾਮ ਜੀ ਲਵਪ੍ਰੀਤ ਸਿੰਘ।
ਲਵਪ੍ਰੀਤ ਸਰਪੰਚ ਜੀ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਸੇਵਾ ਕਰਨ ਦੇ।
ਉਹ ਉਹ ਜਿਹੜਾ ਲਫਾਫਾ ਟੰਗਿਆ ਨਾ ਉੱਥੇ ਵੇ, ਉਹ ਤਾਂ ਫਰਿੱਜ ਲੱਗੇ ਯਾਰ।
ਹੂੰ। ਕਿਹੜੀ ਜਗ੍ਹਾ ਸੇਵਾ ਕਰ ਰਹੇ ਵੀਰ ਜੀ?
ਬਾਬਾ ਕਾਲਾ ਮਹਿਰ ਸਾਹਿਬ,
ਕੀ ਨਾਂ ਤੁਹਾਡਾ?
ਸੁਖਵਿੰਦਰ ਸਿੰਘ, ਚੰਬਾ ਕਲਾਂ।
ਸੁਖਵਿੰਦਰ ਸਿੰਘ, ਪਿੰਡ ਚੰਬਾ ਕਲਾਂ। ਇਹ ਸੇਵਾ ਜਿਹੜੀ ਮੇਲੇ ਸੰਬੰਧੀ ਚੱਲ ਰਹੀ ਹੈ?
ਹਾਂਜੀ ਹਾਂਜੀ।
ਕਦੋਂ ਆ ਰਿਹਾ ਮੇਲਾ?
ਮੇਲਾ ਅੱਜ ਸ੍ਰੀ ਅਖੰਡ ਅਖੰਡ ਪਾਠ ਸਾਹਿਬ ਆਰੰਭ ਆ ਤੇ ਛੱਬੀ ਨੂੰ ਭੋਗ ਪੈਣਾ।
ਹਾਂਜੀ। ਛੱਬੀ ਨੂੰ ਮੇਲਾ ਹੈ, ਜੋ ਆਪ ਜੀ ਸੇਵਾਵਾਂ ਕਰ ਰਹੇ ਹੋ ਬਾਬਾ ਜੀ ਦਰਬਾਰ ਤੇ।
ਤੇ ਦੋ ਲੜੀਆਂ ਚੱਲ ਰਹੀਆਂ।
ਅੱਛਾ ਜੀ। ਅੱਛਾ, ਕੀ ਨਾਮ ਦੱਸਿਆ ਆਪ ਜੀ ਨੇ?
ਭੋਗ ਪੈਣਗੇ। ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਮੈਂ ਪੱਤਰਕਾਰ ਜਸਵੀਰ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
G Singha team ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv channel ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਜੀ Singha Tv ਤੇ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ।